ਔਰਤ ਨੂੰ ਅਗਵਾ ਕਰਨ ਦੀ ਕੋਸ਼ਿਸ਼ ਲੋਕਾਂ ਦੀ ਸਾਵਧਾਨੀ ਨਾਲ ਵੱਡਾ ਹਾਦਸਾ ਟਲਿਆ ਫਿਲੌਰ ਨੇੜੇ ਆਟੋ ਚਲਕਾ ਵੱਲੋਂ ਇੱਕ ਔਰਤ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ ਇਹ ਮੰਚਰ ਲੋਕਾਂ ਨੂੰ ਬਿਲਕੁਲ ਫਿਲਮੀ ਸੀਨ ਵਾਂਗ ਲੱਗਿਆ ਇਸ ਮੌਕੇ ਜਲੰਧਰ ਜ਼ਿਲ੍ਹਾ ਪ੍ਰਦਰਨਪਾਰਤੀ ਜਨਤਾ ਪਾਲਟੀ ਰਣਜੀਤ ਪਵਾਰ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਲੁਧਿਆਣਾ ਦੇ ਪੱਟੀਆਂ ਬਾਈਪਾਸ ਨਜ਼ਦੀਕ ਪੁੱਲ ਉਪਰ ਆਟੋ ਰੁਕਣ ਵਾਲੇ ਸਥਾਨ ਤੇ ਨਾ ਰੁਕਿਆ ਇਸ ਕਰ ਸਵਾਰੀਆਂ ਜਿਨ੍ਹਾਂ ਵਿੱਚ ਬੱਚੇ ਵੀ ਸ਼ਾਮਲ ਸਨ ਬਹੁਤ ਘਬਰਾ ਗਏ ਆਟੋ ਚੱਲ ਕਤੇ ਉਸਦੇ ਨਾਲ ਬੈਠਾ ਵਿਅਕਤੀ ਪੂਰੀ ਤਰ੍ਹਾਂ ਨਸ਼ੇ ਵਿੱਚ ਸੀ ਅਤੇ ਸਵਾਰੀਆਂ ਨੂੰ ਧਮਕਾਉਣ ਲੱਗ ਪਏ ਰਾਗੀਰਾ ਦੀ ਮਦਦ ਨਾਲ ਅਖੀਰਕਾਰ ਦੋਸ਼ੀਆਂ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਇਸ ਦੌਰਾਨ ਲੋਕਾਂ ਨੇ ਦੋਸ਼ੀਆਂ ਦੀ ਜ਼ਬਰਦਸਤ ਛਿੱਤਰਪਰੇਟ ਵੀ ਕੀਤੀ ਰਣਜੀਤ ਪਵਾਰ ਨੇ ਮੰਗ ਕੀਤੀ ਹੈ ਕਿ ਦੋਸ਼ੀਆਂ ਦੀ ਪੂਰੀ ਜਾਂਚ ਕੀਤੀ ਜਾਵੇ ਕਿਉਂਕਿ ਇਹ ਮਾਮਲਾ ਕਿਸੇ ਗਰੌਨਗ ਚੁੜਿਆ ਹੋਇਆ ਵੀ ਲੱਗਦਾ ਹੈ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਗੁਰਪ੍ਰੀਤ ਸਿੰਘ ਦੀ ਰਿਪੋਰਟ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਮੈਂ ਰਣਜੀਤ ਸਿੰਘ ਪਵਾਰ ਪ੍ਰਧਾਨ ਜ਼ਿਲ੍ਹਾ ਜਲੰਧਰ ਦਿਹਾਤੀ ਭਾਜਪਾ ਅੱਜ ਸਾਡੀ ਜਿਹੜੀ ਮੀਟਿੰਗ ਸੀ ਲੁਧਿਆਣਾ ਦੇ ਮੀਟਿੰਗ ਸੀ ਜ਼ਿਲ੍ਹਾ ਪ੍ਰਧਾਨਾਂ ਦੀ ਉਹ ਬੈਠਕ ਖਤਮ ਹੋਣ ਤੋਂ ਬਾਅਦ ਮੈਂ ਲੁਧਿਆਣੇ ਤੋਂ ਆਪਣੇ ਫਲੋਰ ਸਾਈਡ ਨੂੰ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਦੇਖਿਆ ਕਿ ਬਹੁਤ ਸਾਰੇ ਜਿਹੜੇ ਲੋਕ ਹੈ ਉਹ ਇੱਥੇ ਇਕੱਠੇ ਹੋਏ ਕੀ ਸੀ ਤਾਂ ਮੈਂ ਰੋਕ ਕੇ ਉਹਨਾਂ ਨੂੰ ਜਦੋਂ ਪੁੱਛਿਆ ਤਾਂ ਦਿਲ ਦਹਿਲਾਣ ਵਾਲੀ ਜਿਹੜੀ ਇੱਥੇ ਘਟਨਾ ਹੋਈ ਇਹ ਸਾਡੀ ਜਿਹੜੀ ਪਹਿੜ ਇਹਦੇ ਨਾਲ ਛੋਟੇ-ਛੋਟੇ ਬੱਚੇ ਇਹਨਾਂ ਨੇ ਘਾਟੋਂ ਕੀਤਾ ਔਰ ਆਟੋ ਚਾਲਕ ਜਿਹੜਾ ਇਹ ਬੰਦਾ ਹੈ ਇਹਨੂੰ ਧਿਆਨ ਨਾਲ ਦੇਖੋ ਇਹ ਬੰਦਾ ਆਟੋ ਚਾਹਤਾ ਤਿੰਨ ਜਣੇ ਸੀ ਨਾਲ ਵੀ ਕੋਈ ਬੰਦਾ ਸੀ ਔਰ ਇਹਨਾਂ ਨੇ ਨਸ਼ਾ ਕੀਤਾ ਹੋਇਆ ਸੀ ਪਰ ਜਦੋਂ ਭੈਣ ਜੀ ਨੇ ਇਹਨਾਂ ਨੂੰ ਕਿਹਾ ਕਿ ਮੇਰਾ ਜਿਹੜਾ ਪਲੇ ਆ ਗਿਆ ਸਥਾਨ ਜਿੱਥੇ ਮੈਂ ਉਤਰਨਾ ਮੈਨੂੰ ਉਤਾਰ ਦਿਓ ਪਰ ਇਹ ਸਣੇ ਦੋ ਛੋਟੇ-ਛੋਟੇ ਬੱਚੇ ਜਿਹੜੇ ਉਹ ਪਰੇ ਖੜੇ ਆ ਕੈਮਰਾ ਮਾਰ ਉਹਨਾਂ ਤੇ ਬਹੁਤ ਛੋਟੇ ਬੱਚੇ ਖੜਾ ਆ ਜਾ ਬੱਚਾ ਆ ਜਾਓ ਇਹਨਾਂ ਬੱਚਿਆਂ ਨੂੰ ਤੇ ਇਹ ਟੈਕਸੀ ਨੂੰ ਧਾਰਨ ਹੈ ਕਿ ਇਹ ਪਤਾ ਨਹੀਂ ਕਿੱਥੇ ਲੈ ਕੇ ਜਾ ਰਿਹਾ ਸੀ ਔਰ ਮੇਰੀ ਆਪ ਸਭ ਨੂੰ ਅਪੀਲ ਹੈ ਜਦੋਂ ਵੀ ਤੁਸੀਂ ਕੋਈ ਆਟੋ ਵਗੈਰਾ ਕਰਦੇ ਹੋ ਤਾਂ ਉਹਦੀ ਇੱਕ ਫੋਟੋ ਖਿੱਚ ਕੇ ਆਪਣੀ ਫੈਮਿਲੀ ਵਾਲਿਆਂ ਨੂੰ ਜ਼ਰੂਰ ਭੇਜਿਆ ਕਰੋ ਕਿ ਅਸੀਂ ਇਸ ਆਟੋ ਦੇ ਵਿੱਚ ਫਲਾਣੀ ਜਗ੍ਹਾ ਨੂੰ ਜਾ ਰਹੇ ਹਾਂ ਕਿਉਂਕਿ ਅੱਜ ਕੱਲ ਨਸ਼ੇ ਦਾ ਜਿਹੜਾ ਪੂਰਾ ਦਰਿਆ ਚੱਲ ਰਿਹਾ ਜਿਹੜਾ ਸਰਕਾਰ ਲਾਰੇ ਲਾ ਕੇ ਬਣੀ ਸੀ कि ਅਸੀਂ ਜਿਹੜਾ ਨਸ਼ਾ ਖਤਮ ਕਰਦੇਾਂਗੇ ਆਹ ਦੇਖ ਲਓ ਨਸ਼ਾ ਖਤਮ ਹੋਇਆ ਔਰ ਛੋਟੇ ਛੋਟੇ ਬੱਚੇ ਨਾ ਪਤਾ ਨਹੀਂ ਨੇ ਇਹ ਭੈਣ ਜੀ ਨੇ ਕੀ ਕਰਨਾ ਸੀ ਇਹ ਭਾਈ ਸਾਹਿਬ ਵੀ ਨਾਲ ਸੀ ਇਹ ਆਟੋ ਚਾਲਕ ਹੈ ਇਹਦੇ ਨਾਲ ਇੱਕ ਹੋਰ ਬੰਦਾ ਹੈ ਜਿਹੜਾ ਪਤਾ ਨਹੀਂ ਇਹਨਾਂ ਨੇ ਆਟੋ ਨਹੀਂ ਰੋਕਿਆ ਪਰ ਇੱਕ ਬਰਾਬਰ ਬਹੁਤ ਜਿਹੜੇ ਭਾਈ ਸਾਡੇ ਇਹਨਾਂ ਨੇ ਰੋਕਿਆ ਇੱਥੇ ਸਾਡੇ ਭਾਈ ਸਾਹਿਬ ਬੜੇ ਸਰਦਾਰ ਜੀ ਇਹਨਾਂ ਨੇ ਆਪਣੀ ਗੱਡੀ ਲਾ ਲਈ ਔਰੇ ਪੀਐਨਜੀ ਦੇਖ ਸਕਦੇ ਸੀ ਔਰ ਵੱਡਾ ਹਾਸਾ ਨਹੀਂ ਟਿੱਕੀ ਹੈ ਜੀ ਰੋਡ ਤੇ ਛੱਡਦੇ ਇਹਨਾਂ ਨੇ ਦੇਖੋ ਇਹ ਕਹਿੰਦੇ ਸੋ ਮੇਰੀ ਬੇਨਤੀ ਹੈ ਔਰ ਮੈਂ ਕਮਿਸ਼ਨਰ ਸਾਹਿਬ ਨੂੰ ਸੁਪੰਨ ਸ਼ਰਮਾ ਜੀ ਨੂੰ ਆਪਣੇ ਫੋਨ ਤੋਂ ਇੱਥੋਂ ਦੀ ਜਿਹੜੀ ਵੀਡੀਓ ਪਿੱਛੇ ਮੇਰੇ ਸੱਜਣ ਭਾਈਆਂ ਨੇ ਬਣਾਈ ਸੀ ਉਹ ਮੈਂ ਸੁਪੰਨ ਸ਼ਰਮਾ ਜੀ ਕਮਿਸ਼ਨਰ ਸਾਹਿਬ ਨੂੰ ਸੈਂਡ ਕਰ ਦਿੱਤੀ ਹੈ ਔਰ ਇੱਥੋਂ ਦੀ ਲੋਕੇਸ਼ਨ ਵੀ ਭੇਜ ਦਿੱਤੀ ਹੈ ਪਰ ਮੇਰਾ ਵੀਡੀਓ ਬਣਾਉਣ ਦਾ ਇਹ ਮਕਸਦ ਸੀ ਕਿ ਤੁਸੀਂ ਜਦੋਂ ਵੀ ਕੋਈ ਆਟੋ ਵਿੱਚ ਬੈਠਦੇ ਹੋ ਉਹਦੀ ਪਹਿਲਾਂ ਇੱਕ ਪਿਕ ਖਿੱਚ ਕੇ ਆਪਣੇ ਘਰਦਿਆਂ ਨੂੰ ਜ਼ਰੂਰ ਭੇਜਿਆ ਕਰੋ ਨਹੀਂ ਤਾਂ ਤੁਹਾਡੇ ਨਾਲ ਕੋਈ ਵੀ ਵੱਡਾ ਹਾਸਾ ਹੋ ਸਕਦਾ ਅੰਮ੍ਰਿਅਾਲੇ ਪਤਵਾਰੀਆਂ ਉਹਨਾਂ ਸੱਜਣਾ ਦਾ ਇਹ ਭਾਈ ਸਾਹਿਬ ਦਾ ਜਿਨ੍ਹਾਂ ਨੇ ਇਹਨਾਂ ਨੂੰ ਬਚਾਇਆ ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹ ਲੋਜ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਇਹਦਾ ਬਾਰੇ ਪਤਾ ਕਰਾਇਆ ਜਾਵੇ ਕਿ ਇਹ ਪੂਰਾ ਹੋਰ ਵੀ ਇਹਦੇ ਨਾਲ ਹੋਰ ਵੀ ਗ੍ਰੋਹ ਕਿ ਇਹ ਕਿੰਨੇ ਲੋਕ ਨੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ